ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕੱਲ੍ਹ ਵਲੌਗ ਪਾਇਆ ਸੀਗਾ ਇੱਕ, ਅਪਲੋਡ ਕੀਤਾ ਸੀਗਾ, ਮੰਮੀ ਦੇ ਨਾਲ ਘਰ ਗਈ ਸੀ ਮੈਂ, ਤੇ ਤੁਸੀਂ ਉਹਨੂੰ ਬਹੁਤ ਪਿਆਰ ਦਿੱਤਾ ਤੇ ਮਨ ਬੜਾ ਖੁਸ਼ ਹੋਇਆ ਕਿ ਤੁਸੀਂ ਸਾਡੇ ਵਲੌਗ ਨੂੰ ਵੀ ਪਸੰਦ ਕੀਤਾ, ਕਿਉਂਕਿ ਵਲੌਗ ਮੈਂ ਕਦੇ ਬਣਾਉਂਦੀ ਨਹੀਂ ਸੀਗੀ। ਤੇ ਅੱਜ ਚਲੋ ਬੈਠੇ ਬੈਠੇ ਵਿਹਲੇ ਬੈਠੇ ਸੀਗੇ ਤੇ ਮੈਂ ਕਿਹਾ ਤੁਹਾਨੂੰ ਮੰਮੀ ਨਾਲ ਮਿਲਾ ਦਿੰਨੇ ਆਂ। ਪਰ ਧੰਨਵਾਦ ਤੁਹਾਡਾ, ਤੁਸੀਂ ਸਾਡੇ ਵਲੌਗ ਨੂੰ ਇੰਨਾ ਪਸੰਦ ਕੀਤਾ। ਅੱਗੋਂ ਅੱਗੋਂ ਵੀ ਹੁਣ ਮੈਂ ਤੁਹਾਡੇ ਵਾਸਤੇ ਵਲੌਗ ਲੈ ਕੇ ਆਵਾਂ ਕਰਾਂਗੀ, ਨਾਲੇ ਬਾਕੀ ਪਰਿਵਾਰ ਨਾਲ ਵੀ ਮਿਲਾਵਾਂਗੀ, ਭਾਬੀ ਨਾਲ ਵੀ ਮਿਲਾਵਾਂਗੀ, ਬੱਚਿਆਂ ਨਾਲ ਵੀ ਮਿਲਾਵਾਂਗੀ। ਚਲੋ ਇਹਦੀ ਤਾਂ ਬਹੁਤ ਖੁਸ਼ੀ ਸੀਗੀ, ਇਹ ਤੇ ਸਾਡਾ ਤੁਸੀਂ ਵਲੌਗ ਪਸੰਦ ਕਰਕੇ ਸਾਡੇ ਦਿਲ ਨੂੰ ਬਹੁਤ ਖੁਸ਼ੀ ਦਿੱਤੀ। ਤੇ ਦੂਸਰੀ ਗੱਲ, ਦੁੱਖ ਵਾਲੀ ਗੱਲ ਹੁਣ ਤੁਹਾਨੂੰ ਦੱਸਣ ਲੱਗੀ ਆ ਕਿ ਕੱਲ੍ਹ ਜਦੋਂ ਮੈਂ ਦੁਪਹਿਰੀ ਆਪਣੇ ਘਰ ਆਈ, ਮੈਂ ਕੱਲ੍ਹ ਆ ਗਈ ਸਹੁਰੇ, ਤੇ ਜਦੋਂ ਮੈਂ ਘਰ ਆ ਕੇ ਵੇਖਿਆ, ਮੇਰੇ ਬਾਹਰ ਵਾਲੇ ਗੇਟ ਨੂੰ ਲੌਕ ਲੱਗਾ ਹੋਇਆ ਸੀਗਾ ਤੇ ਮੇਰੇ ਅੰਦਰ ਵਾਲੇ ਤਾਲੇ ਸਾਰੇ ਟੁੱਟੇ ਹੋਏ ਸੀਗੇ, ਦੋਨੋਂ ਸਾਈਡ, ਦੋਨੋਂ ਪੋਰਸ਼ਨ ਦੇ ਤਾਲੇ ਟੁੱਟੇ ਹੋਏ ਸੀਗੇ। ਤੇ ਪਹਿਲਾਂ ਮੈਂ ਛੋਟੀ ਇਹਨੂੰ, ਆਪਣੀ ਭਤੀਜੀ ਨੂੰ ਕਿਹਾ, ਮੈਂ ਕਿਹਾ, "ਸ਼ਹਿਨਾਜ਼, ਆਪਾਂ ਇੱਧਰ ਤਾਲਾ ਲਾ ਕੇ ਗਏ ਸੀਗੇ, ਇਹ ਤਾਲਾ ਕਿੱਦਾਂ ਖੁੱਲ੍ਹਾ?" ਕਹਿੰਦੀ, "ਪਤਾ ਨਹੀਂ ਭੂਆ ਜੀ, ਮੈਂ ਤੇ ਲਗਾਇਆ ਸੀ।" ਤੇ ਮੈਂ ਜਦੋਂ ਦੂਸਰੀ ਸਾਈਡ ਵੇਖਿਆ, ਦੂਸਰਾ ਪੋਰਸ਼ਨ, ਉਹਦਾ ਵੀ ਲੌਕ ਖੁੱਲ੍ਹਾ ਸੀਗਾ। ਤੇ ਜਦੋਂ ਮੈਂ ਅੰਦਰ ਐਂਟਰ ਹੋਈ ਤੇ ਮੇਰੇ ਪੇਟੀਆਂ ਵਾਲੇ ਕਮਰੇ 'ਚ ਮੇਰੀਆਂ ਅਲਮਾਰੀਆਂ ਦੇ ਸਾਰੇ ਲੌਕ ਵਗੈਰਾ ਤੋੜੇ, ਸਾਰੇ ਕੱਪੜੇ ਕੱਢ ਕੱਢ ਮੇਰੇ ਬਾਹਰ ਸੁੱਟੇ, ਬਹੁਤ ਜ਼ਿਆਦਾ ਲੋਕਰ ਲੁਕਰ ਤੋੜ ਕੇ ਮੇਰੀਆਂ ਦੋ ਰਿੰਗ ਲੈ ਕੇ ਗਏ ਤੇ ਇੰਨਾ ਜ਼ਿਆਦਾ ਖਿਲਾਰਾ ਪਾ ਗਏ ਨਾ ਕਿ ਮਰ ਜਾਣਿਆਂ ਨੂੰ ਹੋਰ ਤੇ ਕੁਛ ਨਹੀਂ ਲੱਭਾ, ਮੇਰੀਆਂ ਦੋ ਮੁੰਦਰੀਆਂ ਲੈ ਗਏ ਤੇ ਮੇਰਾ ਇੰਨਾ ਖਿਲਾਰਾ ਪਾ ਗਏ ਮੇਰੇ ਘਰ ਦੇ ਵਿੱਚ। ਹੁਣ ਤੁਸੀਂ ਵੇਖ ਹੀ ਸਕਦੇ ਹੋ ਕਿ ਮੇਰੇ ਕੀ ਹਾਲ ਹੋਏ ਨੇ ਕੰਮ ਕਰ ਕਰਕੇ, ਸਾਂਭ ਸੰਭਾਲੇ ਕਰਕੇ। ਤੇ ਬਾਕੀ ਤੁਹਾਨੂੰ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਆ ਕਿ ਨਸ਼ਾ ਇੰਨਾ ਜ਼ਿਆਦਾ ਵੱਧ ਗਿਆ ਤੇ ਸਾਰੇ ਜਾਣੇ ਆਪਣੇ ਆਪਣੇ ਘਰ ਪੂਰੀ ਸੇਫਟੀ ਨਾਲ ਰਹੋ। ਜਿਨ੍ਹਾਂ ਦੇ ਕੈਮਰੇ ਵਗੈਰਾ ਨਹੀਂ ਲੱਗੇ, ਉਹ ਵੀ ਕੈਮਰੇ ਵਗੈਰਾ ਲਵਾ ਲਓ। ਵੈਸੇ ਤੇ ਮੇਰੇ ਵੀ ਨਹੀਂ ਲੱਗੇ, ਜੇ ਮੇਰੇ ਵੀ ਲੱਗੇ ਹੁੰਦੇ ਤੇ ਚੋਰ ਜਲਦੀ ਹੀ ਫੜੇ ਜਾਂਦੇ ਨੇ। ਤੇ ਹੁਣ ਮੈਂ ਵੀ ਕੈਮਰੇ ਵਗੈਰਾ ਲਵਾਵਾਂਗੀ। ਤੇ ਤੁਹਾਨੂੰ ਪਤਾ ਹੀ ਹੈ ਕਿ ਅੱਜ ਏਸੀ ਵਗੈਰਾ ਲੱਗੇ ਹੁੰਦੇ ਨੇ, ਸਾਰੇ ਲੋਕੀ ਆਪਣੇ ਆਪਣੇ ਦਰਵਾਜ਼ੇ ਬੰਦ ਕਰਕੇ ਸੁੱਤੇ ਹੁੰਦੇ ਨੇ, ਤੇ ਜਾਂ ਪਿੰਡਾਂ 'ਚ ਫਰਾਟੇ ਲੱਗੇ ਹੁੰਦੇ ਨੇ, ਕੂਲਰ ਲੱਗੇ ਹੁੰਦੇ ਨੇ, ਤੇ ਆਵਾਜ਼ ਨਹੀਂ ਆਉਂਦੀ ਤੇ ਆਂਢ ਗੁਆਂਢ ਵੀ ਕਿਸੇ ਨੂੰ ਨਹੀਂ ਪਤਾ ਲੱਗਾ। ਤੇ ਜਿੱਦਾਂ ਮੇਰੇ ਘਰ ਦੇ ਵਿੱਚ ਖਲਾਰਾ ਸੀ ਨਾ, ਤੇ ਉਹ ਮੈਂ ਤੁਹਾਨੂੰ ਵਿਖਾਉਣੀ ਕਿ ਕਿੰਨਾ ਖਲਾਰਾ ਪਾ ਕੇ ਗਏ। ਤੇ ਮੇਰੀ ਤੇ ਤੁਹਾਡੇ ਸਾਰਿਆਂ ਅੱਗੇ ਇਹੋ ਬੇਨਤੀ ਹੈ ਕਿ ਜਿੱਦਾਂ ਵੀ ਆਪਣੇ ਘਰਾਂ ਦੇ ਵਿੱਚ ਬੜੇ ਧਿਆਨ ਨਾਲ ਰਹੋ। ਜੇ ਤੁਸੀਂ ਕਿਤੇ 3-4 ਦਿਨਾਂ ਲਈ ਬਾਹਰ ਜਾਂਦੇ ਵੀ ਹੋ ਤੇ ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਮੈਂਬਰ ਜ਼ਰੂਰ ਛੱਡ ਕੇ ਜਾਓ ਸੇਫਟੀ ਵਾਸਤੇ, ਕਿ ਤੁਹਾਡੇ ਘਰ ਦੀ ਮਗਰੋਂ ਸੇਫਟੀ ਰਹੇ। ਹੁਣ ਆਪਾਂ 3-4 ਦਿਨ ਮੈਂ ਪੇਕੇ ਲਾ ਆਈ ਤੇ ਮੇਰੇ ਆਉਂਦਿਆਂ ਨੂੰ ਘਰ ਵਿੱਚ ਕਿੰਨਾ ਨੁਕਸਾਨ ਹੋਇਆ ਪਿਆ ਸੀ, ਕਿੰਨਾ ਤੋੜ ਤੋੜ ਹੋਈ ਸੀਗੀ। ਤੇ ਇਸ ਕਰਕੇ ਹਰ ਬੰਦਾ ਆਪਣੇ ਘਰ ਦਾ ਪੂਰਾ ਪ੍ਰੋਪਰ ਤਰੀਕੇ ਨਾਲ ਧਿਆਨ ਰੱਖੋ। ਅੱਜ ਕੱਲ੍ਹ ਤੁਹਾਨੂੰ ਪਤਾ ਦੁਪਹਿਰ ਟਾਈਮ 'ਚ ਵੀ ਕਈ ਲੋਕੀ ਆ ਜਾਂਦੇ ਨੇ ਇਦਾਂ ਹੀ ਮੰਗਣ ਵਾਲੇ ਜਾਂ ਕਿੱਦਾਂ ਵੀ, ਤੇ ਇਹਨਾਂ ਚੀਜ਼ਾਂ ਤੋਂ ਵੀ ਆਪਣਾ ਸੋਚ ਸਮਝ ਕੇ ਗੇਟ ਖੋਲ੍ਹਿਆ ਕਰੋ, ਆਪਣੇ ਕੈਮਰੇ ਵਗੈਰਾ ਚੈੱਕ ਕਰ ਲਿਆ ਕਰੋ ਕਿ ਬਾਹਰ ਕੌਣ ਆਇਆ, ਕੌਣ ਨਹੀਂ ਆਇਆ, ਤੇ ਉਹ ਹਿਸਾਬ ਨਾਲ ਹੀ ਆਪਣਾ ਗੇਟ ਖੋਲ੍ਹੋ। ਤੇ ਤੁਹਾਨੂੰ ਸਾਡਾ ਤੇ ਪਤਾ ਹੀ ਹੈ ਕਿ ਸਾਨੂੰ ਮਤਲਬ ਰਿਸਕ ਹੀ ਹੋਇਆ ਕਿ ਆਪਾਂ ਤੇ ਘਰ ਦੇ ਵਿੱਚ ਰਹਿਣਾ ਵੀ ਇਕੱਲੀਆਂ ਹੁੰਦਾ ਤੇ ਸਾਨੂੰ ਕਿੰਨਾ ਰਿਸਕ ਪੈ ਗਿਆ, ਮਤਲਬ ਇੱਕ ਡਰ ਵੀ ਚਲੋ ਇੱਕ ਚੀਜ਼ ਹੁੰਦੀ ਹੈ। ਬਾਕੀ ਚਲੋ ਫਿਰ ਆਪਾਂ ਕੰਪਲੇਂਟ ਵਗੈਰਾ ਕੀਤੀ, ਮੁਲਾਜ਼ਮਾਂ ਨੇ ਆ ਕੇ ਚਲੋ ਚੈੱਕ ਚੁੱਕ ਕੀਤਾ ਸਾਰਾ, ਉਹਨਾਂ ਨੇ ਕੈਮਰੇ ਕੁਮਰੇ ਚੈੱਕ ਕਰਨਗੇ, ਜੋ ਵੀ ਹੋਏਗਾ, ਜਿੰਨੀ ਉਹਨਾਂ ਦੀ ਕਾਰਵਾਈ ਹੋਏਗੀ ਉਹ ਕਰਨਗੇ। ਤੇ ਬਾਕੀ ਮੈਂ ਤੁਹਾਨੂੰ ਇਹੀ ਸਲਾਹ ਦਿੰਨੀ ਆ ਕਿ ਆਪਣੇ ਘਰਾਂ ਦੇ ਵਿੱਚ ਬੜੇ ਧਿਆਨ ਨਾਲ ਤੇ ਸੇਫਟੀ ਨਾਲ ਹੀ ਤੁਸੀਂ ਰਹਿਣਾ। ਤੇ ਦੂਸਰੀ ਗੱਲ, ਵਲੌਗ ਤੁਹਾਡੇ ਲਈ ਮੈਂ ਲੈ ਕੇ ਆਵਾਂਗੀ। ਤੇ ਹੁਣ ਕੱਲ੍ਹ ਸ਼ਾਇਦ ਜਾਈਏ ਆਪਾਂ ਕਿਤੇ, ਤੇ ਫਿਰ ਜੇ ਉੱਥੇ ਜਾ ਕੇ ਮੇਰੇ ਕੋਲ ਵਲੌਗ ਸ਼ੂਟ ਹੋਏਗਾ, ਤੁਹਾਡੇ ਸਾਹਮਣੇ ਮੈਂ ਉਹ ਵਾਲਾ ਵਲੌਗ ਤੁਹਾਨੂੰ ਵਿਖਾਵਾਂਗੀ, ਅਗਲਾ ਨੈਕਸਟ ਵਾਲਾ। ਦੂਸਰੀ ਗੱਲ ਇੱਕ ਹੋਰ ਤੁਹਾਡੇ ਨਾਲ ਕਰਨੀ ਸੀਗੀ। ਅੱਜ ਮੈਂ ਬਣਾਉਣਾ ਵਲੌਗ ਹੀ ਸੀਗਾ, ਅਗਰ ਮੇਰੇ ਘਰ ਇਦਾਂ ਦੀ ਗੱਲਬਾਤ ਨਹੀਂ ਹੋਈ ਹੁੰਦੀ, ਫਿਰ ਮੈਂ ਤੁਹਾਡੇ ਨਾਲ ਵਲੌਗ ਹੀ ਸ਼ੇਅਰ ਕਰਨਾ ਸੀਗਾ। ਹੁਣ ਮੇਰੇ ਘਰ ਇਦਾਂ ਦੀ ਗੱਲ ਹੋ ਗਈ ਤੇ ਮੈਂ ਤੁਹਾਡੇ ਨਾਲ ਕਰਨੀ ਜ਼ਰੂਰੀ ਸਮਝੀ ਕਿ ਮੇਰੇ ਘਰ ਵੀ ਇਦਾਂ ਦਾ ਹੋਇਆ, ਇਹ ਨਾ ਹੋਵੇ ਕਿਸੇ ਹੋਰ ਦੇ ਘਰ ਵੀ ਕਦੇ ਇਦਾਂ ਦੀ ਕੋਈ ਹਰਕਤ ਹੋ ਜਾਵੇ। ਤੇ ਪਲੀਜ਼ ਕੇਅਰਫੁਲੀ ਰਿਹਾ ਕਰੋ, ਧਿਆਨ ਨਾਲ ਰਿਹਾ ਕਰੋ, ਬਹੁਤ ਜ਼ਿਆਦਾ ਮਤਲਬ ਆਪਣੇ ਆਪ ਨੂੰ ਸੁਰੱਖਿਅਤ ਰੱਖਿਆ ਕਰੋ, ਜਿੱਦਾਂ ਵੀ ਤੁਹਾਡੇ ਕੋਲ ਰੱਖਿਆ ਜਾਂਦਾ ਹੈ। ਤੇ ਸਾਡੇ ਵਾਲਾ ਕੰਮ ਨਾ ਕਰਿਓ ਵੀ ਜਿੱਦਾਂ ਆਪਾਂ 3-4 ਦਿਨਾਂ ਲਈ ਛੱਡ ਕੇ ਚਲੇ ਗਈਆਂ ਆਪਣੇ ਘਰ ਨੂੰ, ਕਿਸੇ ਨੂੰ ਪਿੱਛੇ ਛੱਡ ਕੇ ਨਹੀਂ ਗਏ, ਜਾਂ ਆਪਣੀ ਕੋਈ ਕੈਮਰੇ ਵਾਲੀ ਸੇਫਟੀ ਵੀ ਨਹੀਂ ਸੀਗੀ ਕਿ ਆਪਾਂ ਹੁਣ ਕੈਮਰੇ ਚੈੱਕ ਕਰ ਸਕੀਏ। ਤੁਹਾਨੂੰ ਪਤਾ ਕੈਮਰਿਆਂ ਨਾਲ ਜਲਦੀ ਇਹ ਚੀਜ਼ਾਂ ਮਤਲਬ ਆਪਾਂ ਫੜ ਸਕਦੇ ਹਾਂ, ਤੇ ਹੁਣ ਟਾਈਮ ਤੇ ਲੱਗਦਾ ਹੀ ਹੈ। ਤੇ ਬਾਕੀ ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਮੇਰੇ ਵਲੌਗ ਨੂੰ ਨਾ, ਇਹ ਮੇਰੀ ਗੱਲਬਾਤ ਨੂੰ ਅਣਦੇਖਾ ਨਹੀਂ ਕਰਨਾ, ਬਹੁਤ ਧਿਆਨ ਨਾਲ ਮੇਰੀਆਂ ਗੱਲਾਂ ਸੁਣਨੀਆਂ, ਕਿਉਂਕਿ ਇਹ ਤੁਹਾਡੇ ਫਾਇਦੇ ਲਈ ਵੀ ਬਹੁਤ ਨੇ ਕਿ ਮੈਂ ਨਹੀਂ ਚਾਹੁੰਦੀ ਕਿ ਜਿੱਦਾਂ ਮੇਰੇ ਨਾਲ ਹੋਇਆ ਤੁਹਾਡੇ ਨਾਲ ਵੀ ਹੋਏ। ਤੇ ਬਾਕੀ ਨੈਕਸਟ ਕੱਲ੍ਹ ਤੁਹਾਨੂੰ ਮੈਂ ਵਲੌਗ 'ਚ ਹੀ ਮਿਲਾਂਗੀ। ਮੈਂ ਸੋਹਣਾ ਜਿਹਾ ਕੋਈ ਤੁਹਾਡੇ ਲਈ ਘੈਂਟ ਜਿਹਾ ਵਲੌਗ ਲੈ ਕੇ ਆਵਾਂਗੀ। ਤੇ ਜੇ ਤੁਹਾਡੇ ਮਨ ਦੇ ਵਿੱਚ ਵੀ ਕੋਈ ਗੱਲ ਹੋਏ, ਦੀਦੀ ਇਦਾਂ ਦਾ ਵਲੌਗ ਵਿਖਾਓ, ਇਦਾਂ ਦਾ ਵਿਖਾਓ, ਜਾਂ ਆਪਣੇ ਫੈਮਿਲੀ ਮੈਂਬਰ ਕਿਸੇ ਹੋਰ ਨਾਲ ਮਿਲਾਓ, ਜੋ ਵੀ ਤੁਹਾਡੇ ਦਿਲ 'ਚ ਗੱਲ ਹੋਏਗੀ ਤੁਸੀਂ ਮੇਰੇ ਨਾਲ ਕਮੈਂਟਾਂ ਰਾਹੀਂ ਕਰਿਓ, ਤੇ ਫਿਰ ਮੈਂ ਤੁਹਾਡੇ ਸਾਹਮਣੇ ਕੱਲ੍ਹ ਉਦਾਂ ਦੀ ਹੀ ਵੀਡੀਓ ਲੈ ਕੇ ਆਵਾਂਗੀ, ਉਦਾਂ ਦਾ ਹੀ ਵਲੌਗ ਲੈ ਕੇ ਆਵਾਂਗੀ। ਬਾਕੀ ਹੁਣ ਮੈਂ ਕਰਦੀ ਹਾਂ ਗੱਲਬਾਤ ਨੂੰ ਖਤਮ। ਗਰਮੀ ਬਹੁਤ ਜ਼ਿਆਦਾ, ਪਸੀਨਾ ਬਹੁਤ ਆਂਦਾ ਪਿਆ, ਖਿਲਾਰੇ ਬਹੁਤ ਪਏ ਨੇ। ਚੋਰਾਂ ਨੇ ਤੇ ਮਰ ਜਾਣਿਆਂ ਨੇ ਖਿਲਾਰਾ ਪਾਤਾ ਮੇਰੇ ਘਰ, ਤੇ ਮੈਨੂੰ ਹੁਣ ਕੱਲੀ ਨੂੰ ਸਾਂਭਣੇ ਪੈਂਦੇ ਪਏ ਨੇ। ਕੱਪੜੇ ਵਗੈਰਾ ਸਾਰੇ ਏਦਾਂ ਖਿਲਾਰ ਗਏ ਮਰ ਜਾਣੇ, ਇੰਨਾ ਕੰਮ ਖਰਾਬ ਕਰ ਗਏ। ਹੋਰ ਕੀ ਹੋਰ, ਵਿਹਲੇ ਬਹਿ ਕੇ ਮਰ ਜਾਣੇ ਮੇਰੀ ਉਹਦੇ ਫਰਿੱਜ ਦੇ ਵਿੱਚੋਂ ਕੋਲਡ ਡਰਿੰਕ ਵੀ ਪੀ ਗਏ। ਮੈਂ ਕੋਲਡ ਡਰਿੰਕ ਪੂਰੀ ਬੋਤਲ ਛੱਡ ਕੇ ਗਈ, ਬੜੇ ਆਰਾਮ ਨਾਲ ਤਸੱਲੀ ਨਾਲ ਉਹਨਾਂ ਨੇ ਮਤਲਬ ਚੋਰੀ ਕੀਤੀ ਹੈ ਤੇ ਆਰਾਮ ਨਾਲ ਬਹਿ ਕੇ ਕੋਲਡ ਡਰਿੰਕ ਪੀਤੀ ਹੈ। ਆਹ ਵੇ ਤਾਲਾ ਵੇ ਕਿਸੇ ਨੇ ਕਿਹੜੇ ਤਰੀਕੇ ਨਾਲ ਤੋੜਿਆ ਵਾ। ਸਿਆਪਾ ਔਂਤਰਾ ਹੋ ਜੇ ਲੋਕਾਂ ਦਾ, ਕਿਤੇ ਬੇੜਾ ਬਹਿ ਜੇ। ਸਾਰਾ ਟੱਬਰ ਪੂਰਾ ਹੋ ਗਿਆ ਤਾਂ ਵੀ ਨਹੀਂ ਲੋਕਾਂ ਨੂੰ ਕਿਤੇ ਚੈਨ ਆਇਆ, ਪਤਾ ਨਹੀਂ ਕੀ ਲੈਣਾ ਸਾਡੇ ਕੋਲੋਂ। ਆਹ ਵੇਖ ਹਾਲ, ਏਦਾਂ ਛੱਡ ਕੇ ਗਈਆਂ ਸੀ ਆਪਾਂ। ਵੇਖ ਅਲਮਾਰੀ ਲਮੂਰੀ ਕਿੱਦਾਂ ਖੁੱਲੀ ਦੀ ਹੈ। ਇੱਧਰ ਵੇਖ ਲਾ, ਉਧਰ ਵੇਖ, ਲੋਕਰ ਲੂਕਰ ਕਿੱਦਾਂ ਸਾਰੇ ਖੋਲੇ ਤੇ ਕਿੱਦਾਂ ਸਮਾਨ ਸੁੱਟਿਆ ਦਾ ਸਾਰਾ, ਵੇਖ ਹਾਲ। ਮਰ ਜਾਣ ਕਿਤੇ ਇਹੋ ਜਿਹਿਆਂ ਦਾ ਬਹਿ ਜੇ ਬੇੜਾ। ਵੀ ਟੈਚੀਆਂ 'ਚੋਂ ਤੁਸੀਂ ਕੀ ਲੈਣਾ ਹੈ? ਨਾਲੇ ਮੇਰੇ ਕੋਲ ਕੀ ਹੈ ਹੁਣ, ਹੈਗਾ ਕੁਛ? ਅੱਗੇ ਕਦੇ ਏਦਾਂ ਹੋਇਆ ਨਹੀਂ, ਅੱਜ ਪਤਾ ਨਹੀਂ ਕਿੱਦਾਂ ਹੋ ਗਿਆ। ਮੈਂ ਤੇ ਰਹਿਣਾ ਨਹੀਂ, ਮੈਂ ਚੱਲ ਓਦਾਂ 4 ਦਿਨ ਚਲ ਗਈ ਵੀ ਚੱਲ ਮੰਮੀ ਇਕੱਲੇ ਨੇ। ਮੈਨੂੰ ਪਤਾ ਹੁੰਦਾ ਇਹ ਸਿਆਪਾ ਏਦਾਂ ਹੋ ਜਾਣਾ ਤੇ ਮੈਂ ਕਦੇ ਵੀ ਨਹੀਂ ਰਹਿਣਾ। ਵੇਖ ਸਹੀ ਕਿੱਦਾਂ ਟੈਚੀ ਖੋਲੇ, ਕਿੱਦਾਂ ਕੱਪੜੇ ਖਿਲਾਰੇ, ਵੇਖ ਅਲਮਾਰੀਆਂ ਦੇ ਲੋਕਰ ਲੂਕਰ ਪੂਰਾ। ਜਿੰਨਾ ਕੋਈ ਭੇਤੀ ਬੰਦਾ ਸੀ ਨਾ, ਉਹੀ ਹੀ ਆਇਆ, ਹੋਰ ਨਹੀਂ ਕੋਈ ਆ ਸਕਦਾ। ਹੋਰ ਬਿਪਤਾ ਪੈ ਜਾਂਦੀ ਕਿਤੇ, ਸਿਆਪਾ ਔਂਤਰਾ। ਮਰ ਜਾਣ ਕਿਤੇ ਇਹੋ ਜਿਹੇ ਲੋਕੀ, ਬਹਿ ਜੇ ਬੇੜਾ ਇਹਨਾਂ ਦਾ। ਹਜੇ ਵੀ ਇਹਨਾਂ ਨੂੰ ਕਿਤੇ ਚੈਨ ਨਹੀਂ ਆਇਆ।
ਮੈਂ ਜਦੋਂ ਉਧਰ ਵੇਖਿਆ, ਮੈਂ ਕਿਹਾ ਵੀ ਇਹ ਕੀ ਹੋਈ ਆ? ਇਹਦੇ ਥੱਲੇ ਇੱਕ ਕਾਗਜ਼ ਪਏ ਦੇ ਸੀ, ਫਾਰਮ, ਉਹ ਵੀ ਹੈ ਨਹੀਂ, ਉਹ ਜਿਹੜੇ ਹੁੰਦੇ ਆ, ਜਾਂ ਪਿੱਛੇ ਨਾ ਡਿੱਗੇ ਹੋਣ। ਠੀਕ ਆ, ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।